ਮੈਂ ਅਪਾਰਟਮੈਂਟ ਐਂਡ ਪ੍ਰਾਪਰਟੀ ਰੈਗੂਲੇਸ਼ਨ ਸੋਧ ਬਿੱਲ ਦੋ ਹਜ਼ਾਰ ਚੌਵੀ ਪੇਸ਼ ਕਰਦਾ ਹਾਂ। ਸ਼੍ਰੀਮਾਨ ਜੀ, ਮੈਂ ਵੀ ਪ੍ਰਸਤਾਵ ਕਰਦਾ ਹਾਂ ਕਿ Punjab apartment and property regulation ਸੋਧ ਬਿੱਲ ਦੋ ਹਜ਼ਾਰ ਚੌਵੀ ਤੇ ਤੁਰੰਤ ਵਿਚਾਰ ਕੀਤਾ ਜਾਵੇ।
ਜੀ।
ਜੇ ਇਹਨੂੰ ਮੈਂ ਥੋੜਾ ਸੌਖਾ ਆਸਾਨ ਲਫ਼ਜ਼ਾਂ 'ਚ ਕਵਾਂ ਤਾਂ ਜੀ N O C ਵਾਲਾ ਬਿੱਲ ਹੈ ਜੀ, ਜਿਹਦੇ ਵਿੱਚ ਅਹ, ਜਿਹੜੀਆਂ ਬਣਾ ਕੇ ਕੋਈ ਇਲ- ਅਹ, ਜਿਹੜੀਆਂ ਕਲੋਨੀਆਂ ਇਹ ਬਾਅਦ ਦੇ ਵਿੱਚੋਂ ਪਤਾ ਲੱਗਿਆ ਕਲੋਨੀਆਂ ਇਲੀਗਲ ਸੀ, ਪਰ ਲੋਕਾਂ ਦੇ ਜ਼ਿੰਦਗੀ ਭਰ ਦੇ ਪੈਸੇ ਕਮਾਈਆਂ ਲੱਗ ਗਈਆਂ ਉੱਥੇ, ਉੱਥੇ ਰਜਿਸਟਰੀਆਂ ਨਹੀਂ ਹੁੰਦੀਆਂ, ਉੱਥੇ ਬਿਜਲੀ ਦੇ ਮੀਟਰ ਨਹੀਂ ਲੱਗਦੇ, ਉੱਥੇ ਸੀਵਰੇਜ ਨਹੀਂ, ਲਾਈਟਾਂ ਨਹੀਂ। ਤੇ ਇਹ N O C ਵਾਲਾ ਬਿੱਲ ਮੈਂ ਇਹਨੂੰ, ਜਿਹਦਾ ਨਾਮ ਹੈਗਾ Punjab apartment and property regulation ਸੋਧ ਬਿੱਲ ਦੋ ਹਜ਼ਾਰ ਚੌਵੀ, ਜੋ ਸਰਕਾਰ ਨੇ ਤਿਆਰ ਕਰ ਲਿਆ, ਤੇ ਉਹ ਮੈਂ ਪੇਸ਼ ਕਰਦਾ ਤੇ ਮੈਂ ਚਾਹੁੰਦਾ ਹਾਂ ਕਿ ਉਹਦੇ ਤੇ ਵਿਚਾਰ ਕੀਤਾ ਜਾਵੇ।
ਪ੍ਰਸਤਾਵ ਪੇਸ਼ ਕੀਤਾ ਗਿਆ ਕਿ ਪੰਜਾਬ ਅਪਾਰਟਮੈਂਟ ਅਤੇ ਪ੍ਰਾਪਰਟੀ ਰੈਗੂਲੇਸ਼ਨ ਸੋਧਨਾ ਬਿੱਲ ਦੋ ਹਜ਼ਾਰ ਚੌਵੀ ਤੇ ਤੁਰੰਤ ਵਿਚਾਰ ਕੀਤਾ ਜਾਵੇ। ਸਰਦਾਰ ਹਰਪਾਲ ਸਿੰਘ ਚੀਮਾ।
ਮਾਨਯੋਗ ਸਪੀਕਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। Punjab Apartment Property Regulation Act ਉੱਨੀ ਸੌ ਪਚਾਨਵੇਂ ਦੇ ਵਿੱਚ ਜਿਹੜੀ ਸੋਧ ਅੱਜ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਿਆਂਦੀ ਹੈ, ਮੈਂ ਸਮਝਦਾ ਇੱਕ ਬਹੁਤ ਵੱਡਾ ਕਦਮ ਆ ਪੰਜਾਬ ਦੀ ਇਕਨੋਮੀ ਨੂੰ ਸੁਧਾਰਨ ਦੇ ਵਿੱਚ। ਔਰ ਪੰਜਾਬ ਵਿੱਚ ਜਿਹੜੀ N O C ਦੀ ਕੰਡੀਸ਼ਨ ਲੱਗੀ ਹੋਈ ਸੀ, ਉਹ ਤੋਂ ਬਹੁਤ ਵੱਡੀ ਰਾਹਤ ਪੰਜਾਬ ਦੇ ਉਹਨਾਂ ਲੋਕਾਂ ਨੂੰ ਮਿਲੂਗੀ ਜਿਹੜੇ ਮਿਹਨਤ ਮੁਸ਼ੱਕਤ ਕਰਕੇ ਆਪਣੇ ਛੋਟੇ ਪਲਾਟ ਖਰੀਦਦੇ ਸੀ, ਪੰਜ ਸੌ ਗਜ ਦੇ, ਦੋ ਸੌ ਗਜ ਦੇ, ਸੌ ਗਜ ਦੇ, ਡੇਢ ਸੌ ਗਜ ਦੇ। ਉਹਨਾਂ ਨੂੰ ਵੱਡੀ ਰਾਹਤ ਜਿਹੜੀ ਆ ਅੱਜ ਪੰਜਾਬ 'ਚ ਮਿਲੀ ਆ। ਸੋ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾਗਾ, ਜਿਨ੍ਹਾਂ ਨੇ ਪੰਜਾਬ ਦੇ ਆਮ ਲੋਕਾਂ ਬਾਰੇ, ਗਰੀਬਾਂ ਬਾਰੇ ਸੋਚਿਆ ਔਰ ਇਹ ਐਕਟ ਦੇ ਵਿੱਚ ਸੋਧ ਲਿਆਂਦੀ। ਕਿਉਂਕਿ ਇਹ ਜਿਹੜਾ ਪਾਪਰਾ ਐਕਟ ਬਣਿਆ ਸੀ, ਪਾਪਰਾ ਐਕਟ ਉੱਨੀ ਸੌ ਪਚਾਨਵੇਂ ਜਦੋਂ ਬਣਿਆ ਸੀ, ਇਸ ਗੱਲ ਲਈ ਬਣਿਆ ਸੀ ਕਿ ਪੰਜਾਬ ਦੇ ਵਿੱਚ ਜਿਹੜੀਆਂ ਅਣਅਧਿਕਾਰਤ ਕਲੋਨੀਆਂ, ਜਿਹੜੀਆਂ ਗੈਰ ਕਾਨੂੰਨੀ ਗੈਰ ਕਾਨੂੰਨੀ ਕਲੋਨੀਆਂ ਨੇ, ਉਹ ਨਾ ਬਣਨ। ਪਰ ਲੇਕਿਨ ਪਿਛਲੀਆਂ ਸਰਕਾਰਾਂ ਦੀਆਂ ਨਾਕਾਮੀਆਂ, ਚਾਹੇ ਪੰਜਾਬ ਵਿੱਚ ਅਕਾਲੀ ਦਲ ਬੀਜੇਪੀ ਦਾ ਰਾਜ ਸੀ ਜਾਂ ਕਾਂਗਰਸ ਪਾਰਟੀ ਦਾ ਰਾਜ ਸੀ, ਉਹਨਾਂ ਦੇ ਸਮੇਂ 'ਚ ਵੱਡੇ ਪੱਧਰ ਦੇ ਉੱਤੇ ਪੰਜਾਬ ਵਿੱਚ ਗੈਰ ਕਾਨੂੰਨੀ ਜਿਹੜੇ ਕਲੋਨੀਆਂ ਸੀ, ਉਹ ਬਣਦੀਆਂ ਰਹੀਆਂ। ਔਰ ਪੰਜਾਬ ਦਾ ਜਿਹੜਾ ਜਾ ਕੇ ਜੋ ਤੁਸੀਂ ਵੀ ਦੇਖਦੇ ਹੋ, ਆਪਾਂ ਸਾਰੇ ਦੇਖਦੇ ਹਾਂ, ਸਾਰੇ ਮੈਂਬਰ ਜਿੱਤ ਕੇ ਆਏ ਨੇ, ਆਪਾਂ ਨੂੰ ਸਮੱਸਿਆਵਾਂ ਵੀ ਫੇਸ ਕਰਨੀਆਂ ਪੈਂਦੀਆਂ ਨੇ। ਜਦੋਂ ਗੈਰ ਕਾਨੂੰਨੀ ਹੁੰਦੀਆਂ ਨੇਗੀਆਂ, ਉੱਥੇ ਬੇਸਿਕ ਸਹੂਲਤਾਂ ਨਹੀਂ ਮਿਲਦੀਆਂ, ਨਾ ਉੱਥੇ ਸੀਵਰੇਜ ਪੈਂਦਾ ਗਾ, ਨਾ ਉੱਥੇ ਮੈਂ ਸਮਝਦਾ ਇਲੈਕਟ੍ਰਿਸਿਟੀ ਦਾ ਕਨੈਕਸ਼ਨ ਹੁੰਦਾਗਾ, ਨਾ ਪ੍ਰੋਪਰ ਕੋਈ ਸੜਕ ਹੁੰਦੀ ਆ, ਬਲਕਿ ਉੱਥੇ ਰਾਸਤੇ ਕੀ ਹੁੰਦੇ ਨੇ, ਕਿਤੇ ਕਿਤੇ ਪੰਜ ਪੰਜ ਦਸ ਦਸ ਫੁੱਟ ਦੀਆਂ ਗਲੀਆਂ, ਛੋਟੀਆਂ ਛੋਟੀਆਂ ਗਲੀਆਂ, ਛੋਟੇ ਛੋਟੇ ਜਿਹੜੇ ਹੈਗੇ ਨੇ ਰਾਸਤੇ ਕੱਟ ਕੇ ਉਹ ਕੁਝ ਕੁ ਲੋਕ ਬੈਨੀਫਿਟ ਆਪਣਾ ਕਮਾ ਕੇ, ਜਿਹੜੇ ਪ੍ਰਾਪਰਟੀ ਡੀਲਰ ਹੁੰਦੇ ਨੇ ਜਾਂ ਕੁਝ ਉਹ ਲੋਕ ਜਿਹੜੇ ਗੁੰਮਰਾਹ ਕਰਦੇ ਨੇ ਸੁਸਾਇਟੀ ਦੇ ਗਰੀਬ ਲੋਕਾਂ ਨੂੰ, ਉਹ ਇੱਕ ਵੱਡਾ ਫਾਇਦਾ ਲੈ ਜਾਂਦੇ ਨੇਗੇ ਔਰ ਲੋਕ ਉਸ ਤੋਂ ਬਾਅਦ ਬਿਲਕਦੇ ਰਹਿੰਦੇ ਨੇਗੇ। ਅੱਜ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਹਨਾਂ ਲੋਕਾਂ ਦੀ ਬਾਂਹ ਫੜੀ ਆ ਜਿਹੜੇ ਲੰਬੇ ਅਰਸੇ ਤੋਂ ਵਿਲਕਦੇ ਸੀਗੇ। ਔਰ ਕਈ ਵਾਰ ਕੀ ਹੁੰਦਾ ਸੀ ਸਪੀਕਰ ਸਾਹਿਬ ਕਿ ਜਿਹੜੇ ਅਧਿਕਾਰੀ ਸੀਗੇ ਥੱਲੇ ਆਪਾਂ ਦੇਖਦੇ ਹਾਂ, ਚਾਹੇ ਨਾਇਬ ਤਹਿਸੀਲਦਾਰ, ਤਹਿਸੀਲਦਾਰ ਜਾਂ ਰਜਿਸਟਰਾਰ, ਜਿਹੜੇ ਵੀ ਅਧਿਕਾਰੀ ਸੀਗੇ, ਉਹ ਬਹੁਤ ਸਾਰੀਆਂ ਰਿਸਟ੍ਰਿਕਸ਼ਨ ਲਾਈਆਂ ਹੋਈਆਂ ਸੀਗੀਆਂ, ਬਹੁਤ ਸਾਰੀਆਂ ਪਾਬੰਦੀਆਂ ਲਾਈਆਂ ਹੋਈਆਂ ਸੀਗੀਆਂ। ਉਹਨਾਂ ਕਰਕੇ ਜਿਹੜਾ ਗਰੀਬ ਨੇ ਅੱਜ ਐਗਰੀਮੈਂਟ ਟੂ ਸੈਲ ਕੀਤਾ, ਜਿਹਨੇ ਗਰੀਬ ਨੇ ਐਗਰੀਮੈਂਟ ਟੂ ਸੈਲ ਕੀਤਾ, ਜਦੋਂ ਰਜਿਸਟਰੀ ਕਰਾਉਣ ਲਈ ਜਾਂਦਾ ਸੀ ਉਦੋਂ ਉਹਨੂੰ ਪਤਾ ਲੱਗਦਾ ਸੀਗਾ ਕਿ ਭਾਈ ਇਹਦਾ ਤਾਂ ਐਨਓਸੀ ਲੈਣੀ ਸੀਗੀ, ਜਾਂ ਇਹ ਜਿਹੜਾ ਮੈਂ ਪਲਾਟ ਖਰੀਦ ਲਿਆ, ਜਿਹਦਾ ਮੈਂ ਐਗਰੀਮੈਂਟ ਟੂ ਸੈਲ ਕਰ ਲਿਆ, ਜਿਹਦਾ ਮੈਂ ਦਸ, ਵੀਹ, ਪੰਜਾਹ ਜਾਂ ਲੱਖ, ਦੋ ਲੱਖ ਦੇਤਾ, ਉਹ ਪੈਸੇ ਜਿਹੜੇ ਹੈਗੇ ਨੇ ਮੇਰੇ ਚਲੇ ਗਏ ਕਿਉਂਕਿ ਉਹਦੀ ਰਜਿਸਟਰੀ ਨਹੀਂ ਹੋ ਸਕਦੀ। ਸੋ ਅੱਜ ਇਹ ਬਹੁਤ ਵੱਡਾ ਫੈਸਲਾ ਪੰਜਾਬ ਦੇ ਇਤਿਹਾਸ ਵਿੱਚ, ਮੈਂ ਸਮਝਦਾ ਪਿਛਲੇ ਦਸਾਂ ਸਾਲਾਂ ਬਾਅਦ ਵੱਡਾ ਫੈਸਲਾ ਹੋਇਆਗਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ ਕਿ ਪੰਜ ਸੌ ਪੰਜ ਸੌ ਗਜ ਤੱਕ ਦੇ ਪਲਾਟ ਪੰਜਾਬ 'ਚ ਪੰਜ ਸੌ ਗਜ ਤੱਕ ਦੇ ਜਿਹੜੇ ਪਲਾਟ ਹੋਣਗੇ, ਉਹਨਾਂ ਨੂੰ ਜਿਹੜਾ ਹੈਗਾ ਐਨਓਸੀ ਤੋਂ ਮੁਕਤ ਕੀਤਾ ਗਿਆ। ਉਹਦੇ ਲਈ ਇੱਕ ਸਰਟਨ ਡੇਟ ਐਨਓਸੀ ਤੋਂ ਮੁਕਤ ਕੀਤਾ ਗਿਆ ਤਾਂ ਕਿ ਕੋਈ ਐਨਓਸੀ ਨਾ ਲੈਣੀ ਪਵੇ, ਚਾਹੇ ਉਹ ਬਿਜਲੀ ਦਾ ਕਨੈਕਸ਼ਨ ਲੈਣਾ ਹੋਵੇ ਜਾਂ ਰਜਿਸਟਰੀ ਕਰਾਉਣੀ ਹੋਵੇ ਜਾਂ ਸੀਵਰੇਜ ਦਾ ਕਨੈਕਸ਼ਨ ਲੈਣਾ ਹੋਵੇ। ਸੋ ਇੱਕ ਵੱਡਾ ਫੈਸਲਾ ਹੋਇਆਗਾ। ਸੋ ਮੈਂ ਇੱਕ ਵਾਰ ਫੇਰ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾਗਾ ਔਰ ਮੈਨੂੰ ਆਸ ਆ ਆਸ ਆ ਕਿ ਇਹਦੇ ਨਾਲ ਪੰਜਾਬ ਦੇ ਖਜ਼ਾਨੇ 'ਚ ਵੀ ਪੈਸਾ ਆਊਗਾ, ਕਿਉਂਕਿ ਬਹੁਤ ਸਾਰੀਆਂ ਰਜਿਸਟਰੀਆਂ ਰੁਕੀਆਂ ਹੋਈਆਂ ਸੀਗੀਆਂ, ਸੇਲ ਡੀਡ ਐਗਜ਼ੀਕਿਊਟ ਨਹੀਂ ਹੋ ਰਹੀਆਂ ਸੀਗੀਆਂ। ਉਹ ਹੋਣ ਦੇ ਨਾਲ ਪੰਜਾਬ ਦੇ ਖਜ਼ਾਨੇ 'ਚ ਵੀ ਪੈਸਾ ਆਊਗਾ ਔਰ ਪੰਜ ਇਹੀ ਪੈਸੇ ਦੇ ਨਾਲ ਅਸੀਂ ਜਿਹੜੇ ਉਹ ਕਿਤੇ ਨਾ ਕਿਤੇ ਸੀਵਰੇਜ ਦਾ ਕੰਮ ਜਾਂ ਇਲੈਕਟ੍ਰਿਸਿਟੀ ਦਾ ਕੰਮ ਰੁਕਿਆ ਪਿਆ ਸੀ, ਉਹਨੂੰ ਵੀ ਅਸੀਂ ਠੀਕ ਕਰਨ ਦੇ ਲਈ ਆਪਣਾ ਯਤਨ ਕਰਾਂਗੇ। ਸੋ ਮੈਂ ਇੱਥੇ ਧੰਨਵਾਦ ਕਰਦਾ, ਉੱਥੇ ਇਸ ਬਿੱਲ ਦਾ ਸਮਰਥਨ ਕਰਦਾਗਾ ਕਿ ਇਹਨੂੰ ਤੁਰੰਤ ਪਾਸ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ ਸਰ, ਸ਼ੁਕਰੀਆ।
ਜੀ, thank you. ਕੋਈ ਹੋਰ ਬਹਿਸ? ਜੀ, ਅਯਾਲੀ ਸਾਹਿਬ।
ਸਪੀਕਰ ਸਾਹਿਬ, ਤੁਹਾਡਾ ਧੰਨਵਾਦ ਜੋ ਤੁਸੀਂ ਪੰਜਾਬ ਅਪਾਰਟਮੈਂਟ ਅਤੇ ਪ੍ਰਾਪਰਟੀ ਰੈਗੂਲੇਸ਼ਨ ਸੋਧ ਬਿੱਲ ਵੀਹ ਸੌ ਚੌਵੀ ਚੌਵੀ ਜੋ ਅੱਜ ਸਰਕਾਰ ਵੱਲੋਂ ਲਿਆਂਦਾ ਗਿਆ, ਮੁੱਖ ਮੰਤਰੀ ਜੀ ਵੱਲੋਂ, ਉਹਦੇ ਤੇ ਮੈਨੂੰ ਬੋਲਣ ਦਾ ਮੌਕਾ ਦਿੱਤਾ। ਸੋ ਜੇਕਰ ਅਸੀਂ ਪੰਜਾਬ ਦੀ ਗੱਲ ਕਰੀਏ, ਸ਼ਹਿਰਾਂ ਦੀ, ਕਸਬਿਆਂ ਦੀ ਗੱਲ ਕਰੀਏ, ਪਿੰਡਾਂ ਦੀ ਗੱਲ ਕਰੀਏ, ਪਿਛਲੇ ਸਮੇਂ ਦੇ ਵਿੱਚ ਮੁਲਕ ਆਜ਼ਾਦ ਹੋਣ ਤੋਂ ਬਾਅਦ ਸਾਡੇ ਇੰਪਰੂਵਮੈਂਟ ਟਰਸਟ ਵੱਲੋਂ ਅਤੇ ਹਾਊਸਿੰਗ ਬੋਰਡ ਵੱਲੋਂ ਜਿਹੜੀ ਪਿਛਲੇ ਸਮੇਂ 'ਚ ਡਿਵੈਲਪਮੈਂਟ ਕੀਤੀ ਜਾਂਦੀ ਰਹੀ ਆ, ਖਾਸ ਤੌਰ ਤੇ ਜਿਹੜਾ ਕਾਰਪੋਰੇਸ਼ਨ ਦੇ ਅੰਦਰ ਦਾ ਏਰੀਆ ਸੀਗਾ, ਉਥੇ ਇੰਪਰੂਵਮੈਂਟ ਟਰਸਟ ਜਿਹੜੀ ਕਲੋਨੀਆਂ ਕੱਟਦੀ ਸੀਗੀ ਤੇ ਬਾਹਰ ਹਾਊਸਿੰਗ ਬੋਰਡ ਵੱਲੋਂ ਕੱਟੀਆਂ ਜਾਂਦੀਆਂ ਸੀਗੀਆਂ। ਸੋ ਕਾਫੀ, ਜੇ ਮੈਂ ਲੁਧਿਆਣੇ ਦੀ ਗੱਲ ਕਰਾਂ, ਵੱਡੇ ਪੱਧਰ ਤੇ ਚਾਹੇ ਭਾਈ ਰਣਧੀਰ ਸਿੰਘ ਨਗਰ ਬਣਿਆ, ਸ਼ਹੀਦ ਭਗਤ ਸਿੰਘ ਨਗਰ, ਰਿਸ਼ੀ ਨਗਰ, ਤਾਜਪੁਰ ਜਿਹੜਾ ਡੇਅਰੀ ਸਕੀਮ ਬਣੀ, ਟਰਾਂਸਪੋਰਟ ਨਗਰ, ਮਾਡਲ ਟਾਊਨ, ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਪ੍ਰੋਜੈਕਟ ਨੇ ਜਿਹੜੇ ਉਸ ਸਮੇਂ ਇਹ ਇੰਪਰੂਵਮੈਂਟ ਟਰਸਟ ਵੱਲੋਂ ਜਿਹੜੀਆਂ ਕਾਲੋਨੀਆਂ ਬਹੁਤ ਵਧੀਆ ਪਲਾਨਡ ਕੱਟੀਆਂ ਗਈਆਂ। ਅਤੇ ਇਸੇ ਤਰ੍ਹਾਂ ਹਾਊਸਿੰਗ ਬੋਰਡ ਵੱਲੋਂ ਵੀ ਜਿਹੜੀਆਂ ਬਹੁਤ ਸਾਰੇ ਜਿਹੜੇ ਪ੍ਰੋਜੈਕਟ ਨੇ, ਹਾਊਸਿੰਗ ਬੋਰਡ ਕਾਰਪੋਰੇਸ਼ਨ ਵੱਲੋਂ ਵੀ ਉਹ ਜਿਹੜੇ ਕਾਫੀ ਪ੍ਰੋਜੈਕਟ ਬਣਾਏ ਗਏ। ਲੇਕਿਨ ਉੱਨੀ ਸੌ ਪਚਾਨਵੇਂ ਦੇ ਵਿੱਚ ਪਾਪਰਾ ਐਕਟ ਆਇਆ, ਉਸ ਤੋਂ ਬਾਅਦ ਪੁੱਡਾ ਹੋਂਦ ਦੇ ਵਿੱਚ ਆਇਆ ਤੇ ਅਪਰੂਵਡ ਕਾਲੋਨੀਆਂ ਜਿਹੜੀਆਂ ਸਰਕਾਰ ਵੱਲੋਂ ਜਿਹੜੇ ਲਾਇਸੈਂਸ ਦੇਣੇ ਸ਼ੁਰੂ ਕੀਤੇ ਗਏ, ਲੇਕਿਨ ਜਿਹੜੀ ਅਨਅਪਰੂਵਡ ਤੇ ਰੋਕ ਨਹੀਂ ਲਾਈ ਗਈ ਸਖਤੀ ਜਿੰਨੀ ਕਰਨੀ ਚਾਹੀਦੀ ਸੀ।
ਅੱਗੇ ਕਰ
ਇੱਕ ਪਾਸੇ ਜਿਹੜਾ ਅਪਰੂਵਡ ਕਾਲੋਨੀ ਕੱਟਦਾ, ਉਹਨੂੰ ਵੇਸਟੇਜ ਵੀ ਵੱਧ ਛੱਡਣੀ ਪੈਂਦੀ ਆ, ਉਹਨੂੰ ਸਰਕਾਰ ਨੂੰ ਫੀਸਾਂ ਵੀ ਦੇਣੀਆਂ ਪੈਂਦੀਆਂ ਨੇ, ਲੇਕਿਨ ਉਹਦੇ ਸਾਹਮਣੇ ਆ ਕੇ ਕੋਈ ਅਨਅਪਰੂਵਡ ਕਲੋਨੀ ਕੱਟ ਦਿੰਦਾ ਤੇ ਘੱਟ ਰੇਟ ਤੇ ਪਲਾਟ, ਘੱਟ ਛੋਟੀਆਂ ਗਲੀਆਂ ਛੱਡ ਕੇ, ਤਾਂ ਫਿਰ ਉਹ ਜਿਹੜਾ ਅਪਰੂਵਡ ਵਾਲਾ ਉਹ ਕਾਮਯਾਬ ਨਹੀਂ ਹੋ ਸਕਿਆ ਪਿਛਲੇ ਸਮੇਂ ਦੇ ਵਿੱਚ।
ਉਦੋਂ ਦੇ ਦਿਓ ਪੰਜ ਨੂੰ ਹਾਊਸ ਵਿੱਚ।
ਅਤੇ ਸਰਕਾਰਾਂ ਜਿਹੜੀਆਂ ਵੀ ਰਹੀਆਂ, ਉਹ ਜਿੰਨੀ ਡਿਮਾਂਡ ਸੀਗੀ, ਜਿੰਨੀ ਲੋਕਾਂ ਦੀ ਡਿਮਾਂਡ ਸੀਗੀ, ਸ਼ਹਿਰ ਵੱਧ ਰਹੇ ਸੀਗੇ, ਉਹਨਾਂ ਦੀ ਐਕਸਪੈਂਸ਼ਨ ਹੋ ਰਹੀ ਸੀ, ਉਨੀ ਸਪਲਾਈ ਨਹੀਂ ਦੇ ਸਕੀਆਂ। ਸੋ ਪਿਛਲੇ ਮੈਂ ਅੱਜ ਹੀ ਗਲਾਡਾ ਤੋਂ ਪੁੱਛ ਰਿਹਾ ਸੀਗਾ, ਗਲਾਡਾ ਨੇ ਵੀ ਕੁਝ ਕਾਲੋਨੀਆਂ ਕੱਟੀਆਂ ਪਿਛਲੇ ਸਮੇਂ ਦੇ ਵਿੱਚ, ਲੇਕਿਨ ਪਿਛਲੇ ਵੀਹ ਸਾਲਾਂ ਤੋਂ ਗਲਾਡਾ ਵੱਲੋਂ ਲੁਧਿਆਣੇ ਦੇ ਵਿੱਚ ਪੰਦਰਾਂ ਵੀਹ ਸਾਲਾਂ ਤੋਂ ਕੋਈ ਪ੍ਰੋਜੈਕਟ ਨਹੀਂ ਕੱਟਿਆ ਗਿਆ। ਹਾਲਾਂਕਿ ਜੇ ਮੋਹਾਲੀ ਦੀ ਗੱਲ ਕਰੀਏ, ਇੱਥੇ ਗਮਾਡਾ ਨੇ ਬਹੁਤ ਵਧੀਆ ਕੰਮ ਕੀਤਾ ਤੇ ਉਹ ਇੱਕ ਬਹੁਤ ਵਧੀਆ ਪਲੈਨਡ ਜਿਹੜੀ ਸਿਟੀ ਮੋਹਾਲੀ ਦੀ ਜਿਹੜੀ ਜਿਹੜੀ ਬਣ ਰਹੀ ਆ, ਤੇ ਉਹਦੇ ਵਿੱਚ ਗਮਾਡਾ ਦਾ ਕਾਫੀ ਵੱਡਾ ਯੋਗਦਾਨ ਹੈ। ਇਸੇ ਕਰਕੇ ਇੱਥੇ ਜਿਹੜੀਆਂ ਅਨਅਪਰੂਵਡ ਕਾਲੋਨੀਆਂ ਵੀ ਘੱਟ ਬਣੀਆਂ ਤੇ ਪ੍ਰਾਈਵੇਟ ਤੌਰ ਤੇ ਵੀ ਜਿਹੜੇ ਵਧੀਆ ਕੋਲੋਨਾਈਜ਼ਰ ਨੇ ਕੰਮ ਕੀਤਾ। ਸੋ ਜਿਹੜੀ ਲੋੜ ਹੈਗੀ ਆ ਆਉਣ ਵਾਲੇ ਸਮੇਂ, ਜੇ ਅਸੀਂ ਇਹਨਾਂ ਨੂੰ ਅੱਜ ਜੋ ਇਹ ਬਿੱਲ ਲੈ ਕੇ ਆਂਦਾ ਗਿਆ, ਇਹਦੇ ਵਿੱਚ ਪੰਜ ਸੌ ਗਜ ਤੱਕ ਦੇ ਪਲਾਟ ਜਿਹੜੇ ਜਿਹੜੇ ਉਹ ਉਹਨਾਂ ਨੂੰ N O C ਦੀ ਛੋਟ ਦਿੱਤੀ ਗਈ ਆ, ਲੇਕਿਨ ਉਹਦੇ ਨਾਲ ਹੀ ਜੇ ਕਿਸੇ ਦਾ ਪੰਜ ਸੌ ਪੰਜ ਗਜ ਦਾ ਪਲਾਟ ਆ, ਕਿਸੇ ਦਾ ਛੇ ਸੌ ਗਜ ਦਾ ਪਲਾਟ ਆ, ਕਿਸੇ ਦਾ ਸੱਤ ਸੌ ਗਜ ਦਾ, ਉਹ ਉਹਦੇ ਬਾਰੇ ਵੀ ਕਲੈਰਿਟੀ ਹੋਣੀ ਚਾਹੀਦੀ ਵੀ ਉਹ ਲੋਕ ਕੀ ਕਰਨਗੇ ਜਿਹਦਾ ਪਲਾਟ ਪੰਜ ਸੌ ਤੋਂ ਵੱਡਾ, ਤੇ ਉਹ ਸਰਕਾਰ ਜ਼ਰੂਰ ਕਲੀਅਰ ਕਰੇ ਇਸ ਗੱਲ ਨੂੰ। ਉਹਦੇ ਨਾਲ ਹੀ ਜਿਹੜੀਆਂ ਮਾਸਟਰ ਪਲਾਨ ਬਣਿਆ ਹੋਇਆ ਜਿਹੜਾ ਸ਼ਹਿਰਾਂ ਦਾ, ਮਾਸਟਰ ਪਲਾਨ ਦੇ ਵਿੱਚ ਜਿਹੜੀਆਂ ਸੜਕਾਂ ਛੱਡੀਆਂ ਗਈਆਂ ਨੇ, ਕਿਤੇ ਮਾਸਟਰ ਪਲਾਨ 'ਚ ਸੱਠ ਫੁੱਟ ਰੋਡ ਆ, ਉਹਨੂੰ ਐਗਜ਼ਿਸਟ ਕੀਤਾ ਗਿਆ ਸਰਕਾਰੀ ਰਸਤਿਆਂ ਨੂੰ, ਕਿਤੇ ਅੱਸੀ ਫੁੱਟ ਕੀਤਾ ਗਿਆ, ਕਿਸੇ ਨੂੰ ਸੌ ਫੁੱਟ ਕੀਤਾ ਗਿਆ। ਕਿਉਂਕਿ ਅਸੀਂ ਜਦੋਂ ਵੀ ਕਿਸੇ ਕਾਲੋਨੀ ਦਾ ਕੋਈ ਪ੍ਰੋਜੈਕਟ ਦਾ ਲਾਇਸੈਂਸ ਲੈਂਦੇ ਆ ਤਾਂ ਮਾਸਟਰ ਪਲਾਨ ਦੀ ਰੋਡ ਸਾਨੂੰ ਉੱਥੇ ਛੱਡਣੀ ਪੈਂਦੀ ਆ ਉਨੀ। ਉਹ ਰੋਡ ਤੋਂ ਬਿਨਾਂ ਉੱਥੇ ਪ੍ਰੋਪਰ ਕਾਲੋਨੀ ਬਣ ਨਹੀਂ ਸਕਦੀ ਜਦੋਂ ਤੱਕ ਅਸੀਂ ਮਾਸਟਰ ਪਲਾਨ ਦੀ ਰੋਡ ਤੇ ਉਹ ਪ੍ਰੋਜੈਕਟ ਨਹੀਂ ਕੱਟਦੇ। ਤੋਂ ਉਹਦੇ ਲਈ ਜੇ ਉਹ ਮਾਸਟਰ ਪਲਾਨ ਦੀ ਰੋਡ ਦੇ ਵਿੱਚ ਕੋਈ ਕਿਸੇ ਨੇ ਅਨਅਪਰੂਵਡ ਕਾਲੋਨੀ ਬਣਾਈ ਹੋਈ ਆ ਜਾਂ ਕਿਸੇ ਦੇ ਪਲਾਟ ਨੇ, ਉਹਦੀ ਕਲੈਰਿਟੀ ਜ਼ਰੂਰ ਹੋਣੀ ਚਾਹੀਦੀ ਆ, ਕਿਉਂਕਿ ਜਿਹੜੇ ਪਲੈਨਿੰਗ ਦੇ ਪਾਰਟ ਨੇ, ਜਿਹੜੇ ਜਿਹੜੇ ਪਲੈਨਿੰਗ ਦੇ ਜਿਹੜੇ ਜ਼ਿਲ੍ਹਿਆਂ ਦੇ ਜਾਂ ਸ਼ਹਿਰਾਂ ਦੇ ਮਸਲੇ ਨੇ, ਇਸੇ ਤਰ੍ਹਾਂ ਕੋਈ ਡਰੇਨੇਜ ਆ, ਕਿਤੇ ਕੋਈ ਨਿਕਾਸੀ ਨਾਲਾ ਚੱਲ ਰਿਹਾ, ਜੇ ਉਹਦੇ ਵਿੱਚ ਕਿਸੇ ਨੇ ਕੋਈ ਘਰ ਬਣਾਇਆ ਹੋਇਆ ਜਾਂ ਉੱਥੇ ਕੋਈ ਬਣਾਉਣ ਦੀ ਕੋਸ਼ਿਸ਼ ਕਰੂਗਾ, ਸੋ ਇਹ ਚੀਜ਼ਾਂ ਵੱਲ ਬੜਾ ਧਿਆਨ ਦੇਣ ਦੀ ਲੋੜ ਹੈਗੀ ਆ। ਜੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਚਾਹੁੰਦੇ ਆ ਕਿ ਪ੍ਰੋਪਰ ਸ਼ਹਿਰਾਂ ਦੀ ਪ੍ਰੋਪਰ ਡਿਵੈਲਪਮੈਂਟ ਹੋਵੇ, ਪ੍ਰੋਪਰ ਪਲੈਨਿੰਗ ਆ ਜਿਹੜੀ ਉਹ ਹੋਵੇ। ਇੱਕ ਦੇ ਨਾਲ ਹੀ ਮੈਂ ਮੰਗ ਕਰਦਾ ਸਰਕਾਰ ਤੋਂ ਕਿ ਜਿੱਥੇ ਜਿੱਥੇ ਵੀ ਮਾਸਟਰ ਪਲਾਨ ਦੀਆਂ ਰੋਡਸ ਨੇ, ਜੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਉੱਥੇ ਕੋਈ ਪ੍ਰੋਜੈਕਟ ਪਾਸ ਕਰਾਉਣਾ ਤਾਂ ਸਾਨੂੰ ਰੋਡ ਛੱਡਣੀ ਪੈਣੀ ਆ। ਜੇ ਲਾ ਲਓ ਵੀ ਸੌ ਫੁੱਟ ਰੋਡ ਆ, ਸੌ ਫੁੱਟ ਛੱਡ ਕੇ ਅਸੀਂ ਪ੍ਰੋਜੈਕਟ ਤਿਆਰ ਕਰ ਸਕਦੇ ਹਾਂ, ਲੇਕਿਨ ਉਹਦੇ ਅੱਗੇ ਲੁਧਿਆਣਾ ਚਾਹੇ ਕੋਈ ਹੋਰ ਸ਼ਹਿਰ ਆ, ਉੱਥੇ ਤੱਕ ਜ਼ਰੂਰ ਬੋਰਡ ਲੱਗੇ ਹੋਣੇ ਚਾਹੀਦੇ ਆ। ਜ਼ਰੂਰ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਵੀ ਇਹ ਜਿਹੜੀਆਂ ਆਉਣ ਵਾਲੇ ਸਮੇਂ ਲਈ ਇਹ ਐਗਜ਼ਿਸਟਿੰਗ ਰੋਡਸ ਨੇ। ਜੇ ਕਿਸੇ ਨੇ ਲਾਇਸੈਂਸ ਲੈਣਾ, ਆਫਿਸ ਜਾਊਗਾ ਗਲਾਡਾ ਤਾਂ ਉਹਨੂੰ ਪਤਾ ਲੱਗਣਾ, ਲੇਕਿਨ ਆਮ ਜਿਹੜੇ ਲੋਕ ਨੇ ਵੀ ਕੱਲ ਨੂੰ ਉੱਥੇ ਉਸ ਰੋਡ ਦੇ ਵਿੱਚ ਕੋਈ ਘਰ ਬਣਾ ਲਵੇ। ਮੈਂ ਅੱਜ ਤੋਂ ਬਾਅਦ ਦੀ ਗੱਲ ਕਰ ਰਿਹਾ ਵੀ ਅੱਜ ਤੋਂ ਬਾਅਦ ਵੀ ਲੋਕਾਂ ਨੂੰ ਪਤਾ ਹੋਣਾ ਚਾਹੀਦਾ, ਲੋਕ ਇੰਨੇ ਅਵੇਅਰ ਹੋਣੇ ਚਾਹੀਦੇ ਆ ਵੀ ਇਹ ਮਾਸਟਰ ਪਲਾਨ ਦੀਆਂ ਰੋਡਸ ਨੇ, ਇਹ ਸੱਠ ਫੁੱਟ ਚੌੜੀ ਰੋਡ ਆਉਣ ਵਾਲੇ ਸਮੇਂ 'ਚ ਹੋਣੀ ਹੈ, ਅੱਸੀ ਫੁੱਟ ਹੋਣੀ ਹੈ, ਤਾਂ ਜੋ ਕੋਈ ਵੀ ਵਿਅਕਤੀ ਘਰ ਬਣਾਉਣ ਤੋਂ ਪਹਿਲਾਂ ਜਾਂ ਉੱਥੇ ਕੋਈ ਵੀ ਆਪਣਾ ਕੋਈ ਕੰਸਟਰਕਸ਼ਨ ਕਰਨ ਤੋਂ ਪਹਿਲਾਂ, ਔਰ ਚਾਹੇ ਕੋਈ ਪਿੰਡਾਂ ਦੇ ਵਿੱਚ ਕਰ ਰਿਹਾ, ਚਾਹੇ ਚਾਹੇ ਕੋਈ ਖੇਤਾਂ ਦੇ ਵਿੱਚ ਕਰ ਰਿਹਾ, ਉਹਨਾਂ ਨੂੰ ਇਸ ਗੱਲ ਦੀ ਜਾਣਕਾਰੀ ਹੋਣੀ ਚਾਹੀਦੀ ਹੈ ਵੀ ਇਹ ਰਕਬਾ ਆਉਣ ਵਾਲੇ ਸਮੇਂ 'ਚ ਸੜਕ ਦਾ ਰਕਬਾ ਵਾ ਤੇ ਉੱਥੇ ਪਹਿਲਾਂ ਹੀ ਕੋਈ ਇਸ ਤਰ੍ਹਾਂ ਦੀ ਕੰਸਟਰਕਸ਼ਨ ਨਾ ਹੋਵੇ ਤਾਂ ਜੋ ਬਾਅਦ ਦੇ ਵਿੱਚ ਉਹਨਾਂ ਦਾ ਕੋਈ ਨੁਕਸਾਨ ਹੋਵੇ। ਉਹਦੇ ਨਾਲ ਹੀ ਜਿਹੜੀਆਂ ਲਾਇਸੈਂਸ ਲੈਂਦੇ ਹਾਂ ਅਸੀਂ ਕਾਲੋਨੀ ਦਾ ਕੋਈ, ਚਾਹੇ ਕੋਈ ਅਪਾਰਟਮੈਂਟ ਦਾ, ਇੰਨਾ ਕੁ ਔਖਾ ਸਿਸਟਮ ਹੈਗਾ ਵੀ ਘੱਟੋ ਘੱਟ ਲਾਇਸੈਂਸ ਲੈਣ ਲਈ ਛੇ ਮਹੀਨੇ ਤੋਂ ਇੱਕ ਸਾਲ ਦਾ ਟਾਈਮ ਲੱਗਦਾ। ਹਰ ਡਿਪਾਰਟਮੈਂਟ ਦੀ ਐਨਓਸੀ ਲੈਣੀ ਪੈਂਦੀ ਆ, ਚਾਹੇ ਉਹ ਉਹਦੇ ਚ ਪੀਡਬਲਯੂਡੀ ਡਿਪਾਰਟਮੈਂਟ ਆ, ਚਾਹੇ ਉਹਦੇ ਵਿੱਚ ਮੰਡੀ ਬੋਰਡ ਹੈ, ਚਾਹੇ ਪਾਵਰਕਾਮ ਡਿਪਾਰਟਮੈਂਟ ਹੈ, ਉਸ ਤੋਂ ਬਿਨਾ ਫੋਰੈਸਟ ਡਿਪਾਰਟਮੈਂਟ ਆ, ਪੰਚਾਇਤ ਡਿਪਾਰਟਮੈਂਟ ਆ, ਘੱਟੋ ਘੱਟ ਨਹੀਂ ਸਤਾਈ ਡਿਪਾਰਟਮੈਂਟ ਨੇ ਜਿਨ੍ਹਾਂ ਦੇ ਉਹਨਾਂ ਤੋਂ ਐਨਓਸੀ ਲੈਣੇ ਪੈਂਦੇ ਨੇ। ਸੋ ਬਹੁਤ ਵੱਡੀ, ਕਾਫੀ ਔਖੀ ਜਿਹੜੀ ਪ੍ਰਕਿਰਿਆ ਹੈਗੀ ਆ। ਠੀਕ ਆ, ਪ੍ਰਕਿਰਿਆ ਰੱਖੋ, ਲੇਕਿਨ ਉਹਦੇ ਥੋੜਾ ਫਾਸਟ ਟਰੈਕ ਜ਼ਰੂਰ ਹੋਣਾ ਚਾਹੀਦਾ। ਇੱਕ ਛੁੱਟੀ ਆ ਜਾਂਦੀ ਆ ਤਾਂ ਇੱਕ ਜਿਹੜਾ ਕਲੋਨਾਈਜ਼ਰ ਸਹੀ ਕੰਮ ਕਰ ਰਿਹਾ, ਲਾਇਸੈਂਸ ਲੈ ਕੇ ਕਰ ਰਿਹਾ, ਉਹਨੇ ਪਹਿਲਾਂ ਜ਼ਮੀਨ ਖਰੀਦਣੀ ਆ। ਉਹਨੇ ਜ਼ਮੀਨ ਖਰੀਦ ਕੇ ਉਹਦੇ ਵਿੱਚ ਪੱਚੀ ਪਰਸੈਂਟ ਉਹਦੀ ਮਾਲਕੀ ਚਾਹੀਦੀ ਆ, ਉਹਦੇ ਵਿੱਚ ਪਝੱਤਰ ਪਰਸੈਂਟ ਉਹਨੂੰ ਕੰਸੈਂਟ ਚਾਹੀਦੀ ਆ ਵੀ ਹਾਂ ਜਿੱਥੋਂ ਜ਼ਮੀਨ ਖਰੀਦੀ ਆ ਵੀ ਉਹ ਕੰਸੈਂਟ ਤਾਂ ਦਊ ਜੇ ਸਾਰੀ ਪੇਮੈਂਟ ਹੋਈ ਹੋਊ। ਉਹ ਕਰੋੜਾਂ ਰੁਪਇਆ ਦੇ ਕੇ ਉਸ ਤੋਂ ਬਾਅਦ ਉਹਨੇ ਅਪਲਾਈ ਕਰਨਾ, ਫਿਰ ਇੱਕ ਸਾਲ ਵੇਟ ਕਰਨਾ, ਫਿਰ ਲਾਇਸੈਂਸ ਆਉਣ ਤੋਂ ਬਾਅਦ ਫਿਰ ਰੇਰਾ ਦਾ ਨੰਬਰ ਲੈਣ ਦੇ ਲਈ ਵੀ ਘੱਟੋ ਘੱਟ ਤਿੰਨ ਤੋਂ ਚਾਰ ਮਹੀਨੇ ਲੱਗ ਰਹੇ ਨੇ। ਪਿੱਛੇ ਰੇਰਾ ਦਾ ਜੋ ਚੇਅਰਮੈਨ ਸੀਗੇ ਉਹ ਕਾਫੀ ਦੇਰ ਇੱਥੋਂ ਉਹਨਾਂ ਦੀ ਪੋਸਟਿੰਗ ਨਹੀਂ ਹੋਈ, ਜਿਸ ਕਰਕੇ ਬਹੁਤ ਸਾਰੇ ਜਿਹੜੇ ਅਪਰੂਵਡ ਜਿਹੜੇ ਕੰਮ ਕਰਦੇ ਆ ਕੋਲੋਨਾਈਜ਼ਰ, ਉਹਨਾਂ ਨੂੰ ਬਹੁਤ ਪ੍ਰਭਾਵਿਤ ਹੋਣਾ ਪਿਆ। ਸੋ ਇਸ ਪਾਸੇ ਸਰਕਾਰ ਨੂੰ ਜ਼ਰੂਰ ਚਾਹੀਦਾ ਕਿ ਇਹਨੂੰ ਫਾਸਟ ਟਰੈਕ ਕਰੇ, ਤਾਂ ਜੋ ਜੇ ਅਸੀਂ ਆਉਣ ਵਾਲੇ ਸਮੇਂ 'ਚ ਇਲੀਗਲ ਕਾਲੋਨੀਆਂ ਨੂੰ ਰੋਕਣਾ ਤਾਂ ਜਿਹੜੇ ਸਹੀ ਅਪਰੂਵਡ ਕੰਮ ਕਰ ਰਹੇ ਨੇ ਤਾਂ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਇਸ ਪਾਸੇ ਸਰਕਾਰ ਨੂੰ ਬਹੁਤ ਜ਼ਿਆਦਾ ਧਿਆਨ ਦੇਣ ਦੀ ਲੋੜ ਆ, ਤਾਂ ਜੋ ਅਸੀਂ ਇਹਨਾਂ ਨੂੰ ਜੇ ਰੋਕਣਾ ਚਾਹੁੰਦੇ ਆ। ਪਿਛਲੇ ਸਮੇਂ 'ਚ ਮਾਸਟਰ ਪਲਾਨ ਬਣਿਆ, ਉਦੋਂ ਲੁਧਿਆਣੇ ਦੀ ਮੈਂ ਗੱਲ ਕਰਾਂ, ਜੇ ਬਾਕੀ ਸ਼ਹਿਰਾਂ 'ਚ ਵੀ ਇਸ ਤਰ੍ਹਾਂ ਦੀ ਪ੍ਰੋਬਲਮਾਂ ਹੋਣਗੀਆਂ। ਇੱਕ ਪਾਸੇ ਇੰਡਸਟਰੀ ਏਰੀਆ ਉਹਦੇ ਵਿੱਚ ਬਣਾ ਦਿੱਤਾ ਗਿਆ ਵੀ ਨਾਰਥਰਨ ਪਾਰਟ ਦੇ ਵਿੱਚ ਵੀ ਸਾਰਾ ਇੰਡਸਟਰੀ ਜ਼ੋਨ ਆ, ਤੇ ਸਦਰਨ ਪਾਰਟ ਦੇ ਵਿੱਚ ਬਣਾ ਦਿੱਤਾ ਰੈਜ਼ੀਡੈਂਸ਼ੀਅਲ। ਹੁਣ ਜਿੱਥੇ ਇੰਡਸਟਰੀ ਬਣਨੀ ਆ ਇਹਦੇ ਵੱਡੇ ਪੱਧਰ ਤੇ, ਉੱਥੇ ਜਿਹੜੀ ਉੱਥੇ ਲੋਕਾਂ ਨੇ ਜਿਹੜੇ ਕੰਮ ਕਰਨਾ, ਲੇਬਰ ਨੇ ਕੰਮ ਕਰਨਾ, ਜਾਂ ਉਹਨਾਂ ਦੇ ਰਹਿਣ ਦੇ ਲਈ ਵੀ ਕੋਈ ਪ੍ਰਬੰਧ ਹੋਣਾ ਚਾਹੀਦਾ। ਸੋ ਇਹ ਕੁਝ ਜਿਹੜੀਆਂ ਅਮੈਂਡਮੈਂਟਸ ਕਰਨ ਦੀ ਲੋੜ ਹੈਗੀ ਆ ਮਾਸਟਰ ਪਲਾਨ ਦੇ ਵਿੱਚ। ਸੋ ਇਹ ਬੜਾ ਜ਼ਰੂਰੀ ਆ ਵੀ ਜਿੱਥੇ ਇੰਡਸਟਰੀ ਏਡੀ ਵੱਡੀ ਲੱਗ ਰਹੀ ਆ, ਜੇ ਸੈਂਕੜੇ ਏਕੜਸ ਦੇ ਵਿੱਚ ਅਸੀਂ ਇੱਕ ਜ਼ੋਨ, ਇੰਡਸਟਰੀ ਜ਼ੋਨ ਬਣਾ ਦਿੱਤਾ, ਤਾਂ ਉੱਥੇ ਲੇਬਰ ਦੇ ਰਹਿਣ ਲਈ ਇਹ ਨਹੀਂ ਵੀ ਉਹ ਤੀਹ ਚਾਲੀ ਕਿਲੋਮੀਟਰ ਦੂਰ ਜਾ ਕੇ ਲੇਬਰ ਉੱਥੇ ਆਪਣੇ ਘਰ ਬਣਾਊਗੀ ਤੇ ਉੱਥੇ ਜਾ ਕੇ ਦੁਬਾਰਾ ਉੱਥੇ ਉਹ ਕੰਮ ਕਰਨ ਲਈ ਉਹਨਾਂ ਇੰਡਸਟਰੀ ਦੇ ਵਿੱਚ ਜਾਣਗੇ। ਸੋ ਇਸ ਤਰ੍ਹਾਂ ਦੇ ਜਿਹੜੇ ਇਹ ਜਿਹੜੇ ਮਸਲੇ ਹੈਗੇ ਆ ਡਿਵੈਲਪਮੈਂਟ ਦੇ, ਜਿਹੜੇ ਪਲੈਨਿੰਗ ਦੇ ਕਿਸੇ ਵੀ ਸ਼ਹਿਰ ਦੇ, ਪੰਜਾਬ ਦੀ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜੋ ਵੀ ਇਹ ਅਨਅਪਰੂਵਡ ਕਾਲੋਨੀਆਂ ਬਣੀਆਂ, ਜਿਹਦੇ ਕਰਕੇ ਮੈਂ ਕਹਿੰਦਾ ਸਲਮਸ ਬਣੇ ਹੋਏ ਨੇ, ਉਹ ਅੱਜ ਸਰਕਾਰਾਂ ਦੀ ਬਹੁਤ ਵੱਡੀ ਸਿਰਦਰਦੀ ਬਣੇ ਹੋਏ ਆ। ਕਿਉਂਕਿ ਸਰਕਾਰ ਜਦੋਂ ਵੀ ਫਿਰ ਕੋਈ ਚੋਣ ਆਉਂਦੀ ਆ ਤਾਂ ਉਹ ਮਸਲੇ ਡਿਵੈਲਪਮੈਂਟ ਦੇ ਮਸਲੇ ਆ ਜਿਹੜੇ, ਚਾਹੇ ਕਾਲੋਨੀਆਂ ਦੇ ਵਿੱਚ ਉਹਨਾਂ 'ਚ ਸੜਕਾਂ ਬਣਨ ਵਾਲੀਆਂ, ਚਾਹੇ ਸੀਵਰੇਜ ਪੈਣ ਵਾਲਾ, ਚਾਹੇ ਵਾਟਰ ਸਪਲਾਈ ਦਾ ਪ੍ਰਬੰਧ ਆ। ਸੋ ਬਹੁਤ ਸਾਰੇ ਪੁਰਾਣੇ ਸਮੇਂ ਜਿਹੜੀਆਂ ਕਾਲੋਨੀਆਂ ਕੱਟੀਆਂ ਗਈਆਂ, ਪਾਰਕ ਦੱਸ ਕੇ ਲੋਕਾਂ ਨੂੰ ਪਲਾਟ ਵੇਚ ਦਿੱਤੇ ਗਏ, ਬਾਅਦ ਦੇ ਵਿੱਚ ਉਹ ਪਾਰਕ ਵੀ ਵੇਚ ਦਿੱਤੇ ਗਏ, ਸੜਕਾਂ ਵੀ। ਕਿਉਂਕਿ ਕੀ ਹੁੰਦਾ ਸੀ ਪਹਿਲਾਂ ਕਿ ਜਿਹੜੀਆਂ ਸੜਕਾਂ ਦਾ ਰਕਬਾ ਕੋਲੋਨਾਈਜ਼ਰ ਦੇ ਨਾਮ ਬੋਲਦਾ ਰਹਿੰਦਾ ਸੀ, ਉਹ ਪਹਿਲਾਂ ਪਲਾਟ ਵੇਚ ਜਾਂਦੇ ਸੀ, ਬਾਅਦ ਜਿਹੜਾ ਰਕਬਾ ਉਹਨਾਂ ਦੇ ਨਾਮ ਰਹਿੰਦਾ ਸੀ ਉਹਦੇ ਚੋਂ ਪਾਰਕ ਤੇ ਸੜਕਾਂ ਵੀ ਵੇਚ ਜਾਂਦੇ ਸੀ, ਜਿਹਦੇ ਕਰਕੇ ਬਹੁਤ ਸਾਰੇ ਲੋਕਾਂ ਦੇ ਜਿਹੜੇ ਝਗੜੇ ਜੇ ਉਹ ਦੇਖਦੇ ਰਹਿੰਦੇ ਆ ਕਿ ਜਿਹੜੇ ਮਾਫੀਆ ਵਾਲੇ ਵੀ ਜਿਹੜਾ ਪਲਾਟ ਖਾਲੀ ਪਿਆ ਉੱਥੇ ਨਹੀਂ ਕੋਈ ਹੈਗਾ, ਤਾਂ ਹੌਲੀ ਹੌਲੀ ਉਹ ਸੜਕਾਂ ਦੇ ਰਕਬੇ 'ਚੋਂ ਰਜਿਸਟਰੀਆਂ ਕਰਾ ਕੇ ਉਹਦੇ ਤੇ ਕਬਜ਼ੇ ਕਰ ਲਏ ਜਾਂਦੇ ਸੀ। ਪਿਛਲੇ ਸਮੇਂ ਦੇ ਵਿੱਚ ਚਲੋ ਗਲਾਡਾ ਵੱਲੋਂ ਜਿਹੜਾ ਇੱਕ ਸਟੈਪ ਲਿਆ ਗਿਆ ਕਿ ਉਹ ਜਿਹੜੀਆਂ ਰੋਡਸ ਨੇ ਜਾਂ ਓਪਨ ਏਰੀਆਜ਼ ਨੇ, ਜਿੰਨਾ ਵੀ ਚਾਹੇ ਪਾਰਕ ਦੀ ਜਗ੍ਹਾ ਹੈਗੀ ਆ, ਉਹ ਸਾਰੀ ਹੁਣ ਗਵਰਨਮੈਂਟ ਦੇ ਨਾਮ ਤੇ ਕਰਾਈ ਜਾਂਦੀ ਆ। ਉਹ ਇੱਕ ਮੈਂ ਸਮਝਦਾ ਕਿ ਇੱਕ ਚੰਗਾ ਜਿਹੜਾ ਉਹ ਉਪਰਾਲਾ ਹੈਗਾ। ਸੋ ਲੇਕਿਨ ਪੁਰਾਣਾ ਜਿਹੜਾ ਵੀ ਜੋ ਕੁਝ ਵੀ ਹੋ ਗਿਆ, ਉਹਨੂੰ ਜਿੰਨਾ ਕੁ ਵੀ ਹੋ ਸਕਦਾ ਵੀ ਉਹਦੇ ਵਿੱਚ ਸਾਡੀ ਜਿਹੜੀ ਪਲੈਨਿੰਗ ਹੈਗੀ ਆ, ਜਾਂ ਜਿੱਥੇ ਮਾਸਟਰ ਪਲਾਨ ਦੀਆਂ ਰੋਡਸ ਹੈਗੀਆਂ ਨੇ, ਜਾਂ ਕਿਤੇ ਕੋਈ ਕੋਈ ਨਿਕਾਸੀ ਨਾਲੇ ਹੈਗੇ ਨੇ, ਜਾਂ ਕੋਈ ਇੱਦਾਂ ਦੇ ਪੁਆਇੰਟਸ ਹੈਗੇ ਆ ਵੀ ਜਿੱਥੇ ਕੋਈ ਘਰ ਨਹੀਂ ਬਣਦਾ, ਕਿਉਂਕਿ ਜਿਹੜੇ ਗਰੀਬ ਲੋਕ ਜਾਂ ਬਾਹਰ ਦੂਜੀਆਂ ਸਟੇਟਾਂ ਤੋਂ ਆਉਂਦੇ ਨੇ, ਉਹ ਵਿਚਾਰੇ ਆ ਕੇ ਇੱਥੇ ਪੰਜਾਹ ਗਜ ਦੇ ਘਰ, ਸੱਤਰ ਗਜ ਦੇ ਪਲਾਟ ਨੇ ਜਿਹੜੇ, ਕਿਉਂਕਿ ਪਿੱਛੇ ਜਦੋਂ ਪਿਛਲੀ ਪਾਲਿਸੀ ਆਈ ਵੀਹ ਸੌ ਚੌਦਾਂ ਦੇ ਵਿੱਚ, ਉਹਦੇ ਵਿੱਚ ਇਹ ਕਹਿ ਦਿੱਤਾ ਗਿਆ ਕਿ ਪੰਜਾਹ ਗਜ ਤੋਂ ਘੱਟ ਲਈ ਅਪਰੂਵਲ ਦੀ ਲੋੜ ਹੀ ਨਹੀਂ। ਉਹਦਾ ਉਹਦੇ ਨਾਲ ਕੀ ਹੋਇਆ ਕਿ ਵੱਡੇ ਪੱਧਰ ਤੇ ਪੰਜਾਹ ਗਜ ਦੀਆਂ ਕਾਲੋਨੀਆਂ ਬਣਨੀਆਂ ਸ਼ੁਰੂ ਹੋ ਗਈਆਂ ਅਤੇ ਉਹ ਉੱਥੇ ਦੇਖਿਆ ਹੀ ਨਹੀਂ ਗਿਆ ਕਿ ਉਹ ਇੰਡਸਟਰੀ ਏਰੀਆ ਵਾ, ਉਹ ਕੀ ਕਿਹੜਾ ਏਰੀਆ ਵਾ, ਕਿ ਉਹ ਚਾਹੇ ਡਰੇਨੇਜ ਦੀ ਜਗ੍ਹਾ ਵਾ, ਉੱਥੇ ਉਹ ਸਾਰੀਆਂ ਕਾਲੋਨੀਆਂ ਬਣ ਗਈਆਂ ਨੇ। ਸੋ ਇਹਨਾਂ ਚੀਜ਼ਾਂ ਵੱਲ ਜ਼ਰੂਰ ਆਉਣ ਵਾਲੇ ਸਮੇਂ 'ਚ ਧਿਆਨ ਦਿੱਤਾ ਜਾਵੇ। ਉਹਦੇ ਨਾਲ ਹੀ ਜਿਹੜੇ ਪਲਾਟ ਹੋਲਡਰਸ ਨੇ ਫੀਸਾਂ ਜਮ੍ਹਾਂ ਕਰਾ ਦਿੱਤੀਆਂ, ਪੰਜ ਸੌ ਗਜ ਤੋਂ ਛੋਟੇ ਨੇ, ਜੇ ਕੱਲ੍ਹ ਨੂੰ ਉਹ ਸਰਕਾਰ ਤੋਂ ਰਿਫੰਡ ਮੰਗਣ ਕਿ ਬਾਕੀ ਦਾ ਤੁਸੀਂ ਪਾਸ ਕਰ ਦਿੱਤੇ ਤੇ ਸਾਡਾ ਵੀ ਰਿਫੰਡ, ਉਹਦੇ ਬਾਰੇ ਵੀ ਜ਼ਰੂਰ ਆਪਾਂ ਨੂੰ ਕਲੈਰਿਟੀ ਹੋਣੀ ਚਾਹੀਦੀ ਵੀ ਕੱਲ੍ਹ ਨੂੰ ਜਿਹੜੀਆਂ ਇਹ ਕਾਨੂੰਨ ਪਾਸ ਕਰਨ ਦੇ ਨਾਲ ਜਿਹੜੀਆਂ ਦਿੱਕਤਾਂ ਆਉਣੀਆਂ ਨੇ ਸਰਕਾਰ ਨੂੰ ਜਾਂ ਲੋਕਾਂ ਨੂੰ, ਉਹ ਨਾ ਆਉਣ। ਇੱਕ ਵਾਰ ਜਿਵੇਂ ਵੀ ਹੈਗਾ, ਕਿਉਂਕਿ ਆਪਾਂ ਕਿਸੇ ਦਾ ਜਿਹੜਾ ਘਰ ਬਣਿਆ ਉਹ ਢਹਾ ਨਹੀਂ ਸਕਦੇ, ਸੋ ਜਿਵੇਂ ਵੀ ਹੈਗਾ ਇੱਕ ਵਾਰ ਪਿਛਲੇ ਮਸਲੇ ਹੱਲ ਕੀਤੇ ਤੇ ਆਉਣ ਵਾਲੇ ਸਮੇਂ ਲਈ ਬੜੀ ਸਖਤੀ ਕੀਤੀ ਜਾਵੇ ਤਾਂ ਜੋ ਕੋਈ ਅਨਅਪਰੂਵਡ ਕਲੋਨੀ ਕੱਟਣ ਬਾਰੇ ਕੋਈ ਸੋਚ ਵੀ ਨਾ ਸਕੇ, ਕਿਉਂਕਿ ਜੇ ਅਪਰੂਵਡ ਕੱਟਣ ਵਾਲਿਆਂ ਨੂੰ ਅਸੀਂ ਉਹਨਾਂ ਨੂੰ ਸਹੂਲਤ ਦੇਵਾਂਗੇ, ਉਹਨਾਂ ਨੂੰ ਉਹਨਾਂ ਦਾ ਪੂਰਾ ਉਹਨਾਂ ਨੂੰ ਫਾਸਟ ਟਰੈਕ ਕਰਾਂਗੇ ਤੇ ਸਰਕਾਰ ਵੱਲੋਂ ਪੂਰਾ ਸਹਿਯੋਗ ਹੋਊਗਾ, ਅਫਸਰਸ਼ਾਹੀ ਵੱਲੋਂ ਪੂਰਾ ਸਹਿਯੋਗ ਹੋਊਗਾ, ਤਾਂ ਮੇਰਾ ਖਿਆਲ ਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਜਿਹੜੇ ਸਲਮਸ ਬਣ ਰਹੇ ਆ ਜਾਂ ਅਨਅਪਰੂਵਡ ਕਾਲੋਨੀਆਂ ਨੇ, ਇਹਨਾਂ ਨੂੰ ਅਸੀਂ ਰੋਕ ਸਕਦੇ ਹਾਂ। ਤੇ ਇਹ ਮੇਰੀ ਜ਼ਰੂਰੀ ਬੇਨਤੀ ਆ ਵੀ ਜਿਹੜੀ ਮਾਸਟਰ ਪਲਾਨ ਜਿਹੜਾ ਹੈਗਾ ਉਹਦੇ ਤੇ ਜ਼ਰੂਰ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਵੀ ਕਿੱਥੇ ਕਿੱਥੇ ਤੱਕ ਪਲੈਨਿੰਗਸ ਫਿਊਚਰ ਹੈਗੀਆਂ, ਤਾਂ ਜੋ ਉਹਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਉਹਦੇ ਨਾਲ ਹੀ ਗਲਾਡਾ ਗਲਾਡਾ ਵੱਲੋਂ ਕਰੋੜਾਂ ਰੁਪਏ ਦੀਆਂ ਜਿਹੜੀਆਂ ਫੀਸਾਂ ਵੀ ਲਈਆਂ ਜਾਂਦੀਆਂ ਨੇ, ਉਹਦੇ ਨਾਲ ਹੀ ਜਿਹੜੇ ਡਿਵੈਲਪਮੈਂਟ ਦੇ ਇਸ਼ੂਜ਼ ਨੇ, ਜਿਹੜੀਆਂ ਅਪਰੂਵਡ ਕਾਲੋਨੀਆਂ ਦੇ ਲਈ ਚਾਹੇ ਸੀਵਰੇਜ ਉੱਥੇ ਤੱਕ ਪਹੁੰਚਾਉਣਾ ਜਾਂ ਉੱਥੋਂ ਦੀਆਂ ਸੜਕਾਂ ਬਣਾ ਕੇ ਦੇਣੀਆਂ, ਜਿਹੜੀਆਂ ਸਰਕਾਰ E D C external development charges ਜਾਂ ਇੰਟਰਨਲ ਡਿਵੈਲਪਮੈਂਟ ਚਾਰਜਿਸ ਜਿਹੜੇ ਲਏ ਜਾਂਦੇ ਨੇ, ਉਹ ਜਿਹੜੇ ਕੋਲੋਨਾਈਜ਼ਰ ਦੇ ਉੱਪਰ ਉਹਨਾਂ ਦੀ ਡਿਵੈਲਪਮੈਂਟ ਤੇ ਉਸ ਏਰੀਏ ਦੇ ਵਿੱਚ ਜੇ ਖਰਚ ਕੀਤੇ ਜਾਣ ਤਾਂ ਇਹ ਬੜਾ ਜ਼ਰੂਰੀ ਹੈਗਾ ਵੀ ਉਹਨਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਸਰਕਾਰ ਵੱਧ ਤੋਂ ਵੱਧ ਸਹੂਲਤਾਂ ਦੇਵੇ ਤੇ ਸਾਥ ਦੇਵੇ ਤਾਂ ਜੋ ਆਉਣ ਵਾਲੇ ਸਮੇਂ 'ਚ ਅਨਅਪਰੂਵਡ ਕਾਲੋਨੀਆਂ ਦੀ ਰੋਕ ਲੱਗ ਸਕੇ। ਸੋ ਜੋ ਇਹ ਬਿੱਲ ਲਿਆਂਦਾ ਗਿਆ, ਇਹ ਮੈਂ ਸਮਝਦਾ ਕਿ ਲੱਖਾਂ ਹੀ ਉਹਨਾਂ ਲੋਕਾਂ ਨਾਲ ਸੰਬੰਧਿਤ ਆ ਕਿ ਜਿਹੜੇ ਵਿਚਾਰਿਆਂ ਨੇ ਆਪਣੀ ਜ਼ਿੰਦਗੀ ਦੀ ਜੋ ਵੀ ਉਹਨਾਂ ਨੇ ਕਮਾਈ ਕੀਤੀ ਆ ਤੇ ਇਹਨਾਂ ਪਲਾਟਾਂ ਦੇ ਉੱਪਰ ਕਿਸੇ ਕੋਲ ਸੌ ਗਜ ਆ, ਕਿਸੇ ਕੋਲ ਦੋ ਸੌ, ਕਿਸੇ ਕੋਲ ਪੰਜ ਸੌ, ਸੋ ਉਹਨਾਂ ਨੂੰ ਇਹ ਮੈਂ ਸਮਝਦਾ ਕਿ ਵੱਡੀ ਰਾਹਤ ਮਿਲੂਗੀ। ਲੇਕਿਨ ਮੈਂ ਫਿਰ ਉਹੀ ਗੱਲ ਕਰਦਾ ਵੀ ਜੇ ਕਿਸੇ ਕੋਲ ਪੰਜ ਸੌ ਇੱਕ ਗਜ ਆ ਜਾਂ ਪੰਜ ਸੌ ਦਸ ਗਜ ਆ ਜਾਂ ਛੇ ਸੌ ਗਜ ਆ, ਉਹਨਾਂ ਬਾਰੇ ਵੀ ਜ਼ਰੂਰ ਕਲੈਰਿਟੀ ਹੋਵੇ, ਕੱਲ੍ਹ ਨੂੰ ਭੰਬਲ ਭੂਸਾ ਨਾ ਪਿਆ ਰਹੇ ਵੀ ਉਹ ਲੋਕ ਕਿੱਧਰ ਜਾਣ, ਉਹ ਐਨ ਓ ਸੀ ਲੈਣ ਕੀ ਜਾਂ ਨਾ ਲੈਣ, ਇਸ ਗੱਲ ਨੂੰ ਜ਼ਰੂਰ ਕਲੀਅਰ ਕਰ ਦਿਓ। ਇੱਕ ਹੋਰ ਮੈਂ ਗੱਲ ਕਰਨੀ ਚਾਹੁੰਦਾ ਕਿ ਪਿਛਲੀ ਜਦੋਂ ਪਾਲਿਸੀ ਆਈ ਆ ਅਠਾਰਾਂ ਦੇ ਵਿੱਚ, ਉਸ ਸਮੇਂ ਜਿਹੜੀਆਂ ਇੱਕ ਡੇਟ ਨਿਸ਼ਚਿਤ ਕੀਤੀ ਗਈ ਸੀ, ਉਸ ਤਰੀਕ ਤੋਂ ਪਹਿਲਾਂ ਵੀ ਜਿਨ੍ਹਾਂ ਦੀਆਂ ਸੇਲ ਐਗਰੀਮੈਂਟ ਹੈਗੇ ਨੇ ਉਹਨਾਂ ਨੂੰ N O C ਦਿੱਤਾ ਜਾਊਗਾ ਜਾਂ ਕਾਲੋਨੀਆਂ ਰੈਗੂਲਰਾਈਜ਼ ਕੀਤੀਆਂ ਜਾਣਗੀਆਂ।
ਹੈ ਕਿੱਥੇ ਉਹ?
ਬਾਅਦ ਦੇ ਵਿੱਚ ਗੂਗਲ ਅਰਥ ਦੀ ਜਿਹੜੀ ਇੱਕ ਸ਼ਰਤ ਲਾ ਦਿੱਤੀ ਗਈ, ਜਿਹੜੀ ਕਈ ਵਾਰ ਸਾਲ ਸਾਲ, ਦੋ ਦੋ ਸਾਲ ਅਪਡੇਟ ਹੀ ਨਹੀਂ ਹੁੰਦੀ। ਉਹ ਵੀ ਭੰਬਲ ਭੂਸਾ ਜਿਹੜਾ ਉਹ ਵੀ ਜ਼ਰੂਰ ਕਲੀਅਰ ਕੀਤਾ ਜਾਵੇ। ਉਹਦੀਆਂ ਕਲੈਰੀਫਿਕੇਸ਼ਨਸ ਆਈਆਂ ਨੇ, ਲੇਕਿਨ ਹਜੇ ਵੀ ਥੱਲੜੇ ਲੈਵਲ ਤੇ ਉਹ ਲਾਗੂ ਨਹੀਂ ਹੋ ਰਹੀਆਂ, ਤਾਂ ਜੋ ਉਹ ਜਿਹੜੀਆਂ ਜਿਨ੍ਹਾਂ ਤੋਂ ਪੈਸੇ ਜਮ੍ਹਾਂ ਕਰਾ ਲਏ ਕਰੋੜਾਂ ਰੁਪਇਆ, ਚਾਹੇ ਕੋਲੋਨਾਈਜ਼ਰ ਨੇ ਚਾਹੇ ਪਲਾਟ ਹੋਲਡਰਸ ਨੇ, ਤਾਂ ਉਹਨਾਂ ਦਾ ਵੀ ਮਸਲਾ ਜਿਹੜਾ ਨਾਲ ਦੀ ਨਾਲ ਸਰਕਾਰ ਹੱਲ ਕਰੇ, ਤਾਂ ਜੋ ਪਿਛਲੇ ਮਸਲੇ ਹੱਲ ਹੋ ਕੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵਧੀਆ ਢੰਗ ਦੇ ਨਾਲ ਸਾਰਾ ਹੀ ਜਿਹੜਾ ਇਹ ਡਿਵੈਲਪਮੈਂਟ ਦਾ ਕੰਮ ਚੱਲ ਸਕੇ। ਸੋ ਮੈਂ ਇਸ ਜਿਹੜੀ ਜੋ ਇਹ ਬਿੱਲ ਲੈ ਕੇ ਆਂਦਾ, ਮੈਂ ਇਹਦੇ ਹੱਕ ਦੇ ਵਿੱਚ ਆ, ਲੇਕਿਨ ਜਿਹੜੀਆਂ ਮੈਂ ਗੱਲਾਂ ਕਹੀਆਂ ਨੇ ਉਹਦੇ ਤੇ ਜ਼ਰੂਰ ਗੌਰ ਕੀਤਾ ਜਾਵੇ ਤਾਂ ਜੋ ਸਾਰੇ ਲੋਕਾਂ ਨੂੰ ਇਹਦੀ ਰਾਹਤ ਮਿਲੇ। ਸੋ ਧੰਨਵਾਦ ਜੋ ਤੁਸੀਂ ਮੈਨੂੰ ਇਸ ਬਿੱਲ ਤੇ ਬੋਲਣ ਦਾ ਮੌਕਾ ਦਿੱਤਾ। ਧੰਨਵਾਦ ਜੀ।